ਅਸ਼ਵਨੀ ਕੁਮਾਰ ਕੁੱਕੂ, ਸ਼ਿਵ ਸੈਨਾ ਬਾਲ ਠਾਕਰੇ ਪੰਜਾਬ ਵਾਈਸ ਪ੍ਰਧਾਨ ਬੋਲ ਰਿਹਾ। ਮੈਂ ਤਰਨਤਾਰਨ ਦੇ ਸ਼- ਅਫਸਰਾਂ ਨੂੰ ਤੇ ਸ਼ਹਿਰ ਦੇ ਜਿਹੜੇ ਜ਼ਿੰਮੇਵਾਰ ਐਮਐਲਏ ਜਾਂ ਆਮ ਪਾਰਟੀ ਦੇ ਲੀਡਰ, ਜਿਨ੍ਹਾਂ ਨੇ ਆਉਣ ਲੱਗੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਰੰਗਲਾ ਪੰਜਾਬ ਲਿਆਵਾਂਗੇ, ਖੁਸ਼ਹਾਲੀ ਲਿਆਵਾਂਗੇ, ਜਦ ਕਿ ਤਰਨਤਾਰਨ ਸ਼ਹਿਰ ਦੇ ਵਿੱਚ ਵੱਡੀਆਂ ਵੱਡੀਆਂ ਦੁਕਾਨਾਂ ਵਾਲੇ, ਹਲਵਾਈ, ਬੇਕਰੀ ਵਾਲੇ ਤੇ ਹੋਰ ਮਿਲਾਵਟ ਕਰਨ ਵਾਲੇ ਬਹੁਤ ਜ਼ਿਆਦਾ ਆਪਣੇ ਅੰਤ ਲਿਆਂਦਾ ਉਹਨਾਂ ਨੇ, ਜਿਹਦਾ ਅਫਸਰ ਜਿਹੜੇ ਪੂਰਾ ਲਾਭ ਲੈ ਰਹੇ ਨੇ। ਮਹੀਨੇ ਬੱਝੇ ਹੋਏ ਨੇ ਹਲਵਾਈਆਂ ਕੋਲ, ਬੇਕਰੀ ਵਾਲਿਆਂ ਕੋਲ, ਸਾਰੇ ਕੋਲ ਮਹੀਨੇ ਚੱਲਦੇ ਪਏ ਨੇ। ਇੰਨੀ ਕੁ ਜਾਇਦਾਦ ਬਣਾ ਚੁੱਕੇ ਨੇ ਹਲਵਾਈ, ਇੰਨੀ ਕੁ ਜਾਇਦਾਦ ਬਣਾ ਚੁੱਕੇ ਬੇਕਰੀ ਵਾਲੇ ਕਿ ਜਿਹਦਾ ਕੋਈ ਹਿਸਾਬ ਹੀ ਕੋਈ ਨਹੀਂਗਾ। ਜਿੰਨੀ ਦੀ ਮਿਲਾਵਟ ਦੇ ਵਿੱਚ ਲੋਕਾਂ ਨੂੰ ਖਵਾ ਰਹੇ ਨੇ, ਨਿਰਾ ਆਤੰਕਵਾਦ ਹੈ। ਜਿਹੜੇ ਲੋਕਾਂ ਨੂੰ ਬਿਮਾਰ ਹਸਪਤਾਲ ਭਰੇ ਪਏ ਨੇ ਮੈਡੀਸਨ ਨਾਲ, ਦਵਾਈਆਂ ਨਾਲ, ਜਾ ਕੇ ਵੇਖ ਸਕਦੇ ਕਿੰਨੀ ਕਿੰਨੀ ਦਵਾਈ ਲੈ ਵਿਕਦੀ ਪਈ ਆ। ਤਰਨਤਾਰਨ 'ਚ ਕੋਈ ਤੰਦਰੁਸਤ ਬੰਦਾ ਨਹੀਂਗਾ ਜਿਹੜਾ ਜਾ ਕੇ ਆਪਣੀ ਕਹੇ ਮੈਂ ਤੰਦਰੁਸਤ ਆ ਤੇ ਮੈਂ ਆਪਣਾ ਕਾਰੋਬਾਰ ਦੇ ਵਿੱਚ ਬੜਾ ਫਿੱਟ ਹੈਗਾ ਵਾਂ। ਜੇ ਜਿੰਨੀ ਮਿਲਾਵਟ ਬਟਾਲਿਓਂ ਔਰ ਹੋਰ ਸ਼ਹਿਰਾਂ ਵਿੱਚੋਂ ਖੋਇਆ ਤੇ ਪਨੀਰ ਆਉਂਦਾ ਪਿਆ ਵਾ, ਇਹਦੀ ਕੋਈ ਜਾਂਚ ਨਹੀਂ ਹੁੰਦੀ ਪਈ, ਕਿਉਂਕਿ ਅਫਸਰ ਸਾਰੇ ਮਿਲੇ ਹੋਏ ਨੇ, ਅਫਸਰਾਂ ਨੂੰ ਮਹੀਨੇ ਮਿਲਦੇ ਪਏ ਨੇ ਔਰ ਟੋਟਲ ਮਹੀਨੇ ਨਾਲ ਅਫਸਰ ਜਿਹੜੇ ਉਹਨਾਂ ਤੇ ਜਾਂਚ ਚਾਹੀਦੀ ਆ ਬਕਾਇਦਾ ਸੀਬੀਆਈ ਦਾ ਤੇ ਦੂਸਰਿਆਂ ਦਾ। ਜਿਹੜੇ ਹੋਰ ਲੀਡਰਾਂ ਮਗਰ ਤੁਰੇ ਫਿਰਦੇ ਨੇ, ਇਹਨਾਂ ਮਗਰ ਤੁਰਨਾ ਚਾਹੀਦਾ ਅਫਸਰਾਂ ਨੂੰ ਵੀ ਜੇ ਕਿ- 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 ਕਿੱਥੋਂ ਇੰਨਾ ਰੁਪਈਆ ਇਹਨਾਂ ਕੋਲ ਆ ਗਿਆ। ਹਲਵਾਈਆਂ ਕੋਲ ਇੰਨੀ ਜਾਇਦਾਦ ਆ, ਇੰਨੀ ਜਾਇਦਾਦ ਆ ਤੁਸੀਂ ਸੋਚ ਨਹੀਂ ਸਕਦੇ। ਕਰੋੜਾਂ ਰੁਪਏ, ਖਰਬਾਂ ਰੁਪਏ ਉਹਨਾਂ ਨੇ ਬਣਾ ਲਏ ਨੇ, ਲੇਕਿਨ ਕੋਈ ਵੀ ਆਦਮੀ, ਕੋਈ ਵੀ ਵਿਅਕਤੀ, ਕੋਈ ਵੀ ਅਫਸਰ ਇਹਨਾਂ ਤੇ ਧਿਆਨ ਨਹੀਂ ਦਿੰਦਾ ਪਿਆ, ਕਿਉਂਕਿ ਮਹੀਨੇ ਲੱਗੇ ਪਏ ਨੇ। ਮੈਂ ਬੇਨਤੀ ਕਰਦਾ ਵਾਂ ਉਹਨਾਂ ਹਲਵਾਈਆਂ ਨੂੰ ਵੀ, ਜਿਹੜੇ ਬੜੇ ਵੱਡੇ ਦੁਕਾਨਾਂ ਵਾ ਸ਼ਹਿਰ ਦੇ ਵਿੱਚ, ਉਹਨਾਂ ਬੇਨਤੀ ਕਰਦਾ ਕਿ ਤੁਸੀਂ ਪੈਸਿਆਂ ਦੀ ਖਾਤਰ ਲੋਕਾਂ ਦੇ ਬੱਚੇ ਨਾ ਮਾਰੋ, ਲੋਕਾਂ ਨੂੰ ਮਾਰੋ ਨਾ, ਲੋਕਾਂ ਦਾ ਧਿਆਨ ਰੱਖੋ। ਜਿੰਨਾ ਕੁ ਨਸ਼ਾ ਵਿਕਦਾ ਵਾ, ਓਨਾ ਹੀ ਬਲ- ਮਿਲਾਵਟ ਮਿਲਦੀ ਪਈ ਆ। ਨਸ਼ੇ 'ਚ ਮਿਲਾਵਟ 'ਚ ਕੋਈ ਫਰਕ ਨਹੀਂ ਹੈਗਾ। ਕੋਈ ਨਸ਼ੇ ਨਾਲ ਮਰਦੇ ਨੇ, ਕੋਈ ਮਿਲਾਵਟ ਨਾਲ ਮਰਦੇ ਨੇ। ਇੰਨੀਆਂ ਕੁ ਬਿਮਾਰੀਆਂ ਲੱਗ ਗਈਆਂ ਵਾ ਜਿਹਦਾ ਇਲਾਜ ਕੋਈ ਨਹੀਂ ਹੈਗਾ। ਇਹ ਇਲਾਜ ਕਰਾਉਣ ਵਾਸਤੇ ਵੀ ਪੈਸੇ ਚਾਹੀਦੇ ਨੇ, ਲੇਕਿਨ ਪੈਸਾ ਕਿੱਥੋਂ ਆਉਣਾ? ਕਾਰੋਬਾਰ ਤਾਂ ਹੈ ਹੀ ਨਹੀਂਗਾ। ਚੰਦ ਬੰਦਿਆਂ ਦੇ ਕਾਰੋਬਾਰ ਤਰਨਤਾਰਨ ਦੇ ਵਿੱਚ ਨੇ। ਜਿਨ੍ਹਾਂ ਲੋਕਾਂ ਨੂੰ ਮਹੀਨੇ ਬੱਝੇ ਨੇ, ਪੈਸੇ ਦਿੰਦੇ ਨੇ, ਉਹਨਾਂ ਦੇ ਕਾਰੋਬਾਰ ਨੇ ਜੋ ਖੁੱਲ੍ਹੇ ਦਿਲ ਨਾਲ ਕੰਮ ਬੜਾ ਕਾਰੋਬਾਰ ਕਰਦੇ ਪਏ ਨੇ, ਉਹਨਾਂ ਨੂੰ ਡਰ ਪਰਵਾਹ ਕੋਈ ਨਹੀਂ ਹੈਗਾ। ਜਿੱਦਾਂ ਨਸ਼ੇ ਵਾਲੇ ਮਹੀਨੇ ਦੇ ਦਿੰਦੇ ਨੇ ਅਫਸਰਾਂ ਨੂੰ, ਉੱਦਾਂ ਹੀ ਇਹ ਮਹੀਨੇ ਦੇ ਦਿੰਦੇ ਨੇ। ਨਸ਼ਾ ਵੇਚਣਾ, ਚੌਦਾਂ ਚੌਦਾਂ ਸਾਲ ਦੇ ਬੱਚੇ ਨਸ਼ਾ ਵੇਚਣ ਦੇ ਨੇ। ਤੇ ਇਸੇ ਹੀ ਹਲਵਾਈਆਂ ਦੁਕਾਨ ਤੇ ਜਾ ਕੇ ਵੇਖ ਲਓ, ਇਦਾਂ ਹੀ ਸਾਰਾ ਖੋਇਆ ਪਨੀਰ ਸ- ਸਸਤੇ ਭਾਅ ਲੈ ਕੇ ਤੇ ਮਹਿੰਗੇ ਭਾਅ ਵੇਚ ਕੇ ਉਹ ਕਰੋੜਾਂ ਜ਼ਿਆਦਾ ਬਣਾਈ ਇਹਨਾਂ।
ਕਿ ਆਉਣ ਵਾਲਾ ਜਿਹੜਾ ਇਹ ਮਹੀਨਾ ਵਾ, ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕੇ ਨੇ, ਸਾਰੇ ਤਿਉਹਾਰ ਨੇ ਆਉਣ ਵਾਲੇ ਨੇ, ਤੇ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਖਾਣ ਪਾਨ ਖਾਣ ਪੀਣ ਵਾਲੀਆਂ ਥਾਵਾਂ ਨੇ, ਭਾਵੇਂ ਉਹ ਹੋਟਲ ਨੇ, ਭਾਵੇਂ ਉਹ ਰੈਸਟੋਰੈਂਟਸ ਨੇ, ਜਾਂ ਉਹ ਹਲਵਾਈ ਨੇ, ਜਾਂ ਰੇਹੜੀਆਂ ਵੀ ਜਿਹੜੀਆਂ ਇੱਕ ਲੱਗ ਰਹੀਆਂ, ਪ੍ਰਵਾਸੀ ਆ ਕੇ ਰੇਹੜੀਆਂ ਲਾ ਰਹੇ ਨੇ, ਉਹਨਾਂ ਦੇ ਵੱਲ ਧਿਆਨ ਦੇਣ।
ਆਪਣੇ ਜਿਹੜੇ ਸਿਵਲ ਹਸਪੀਟਲ 'ਚ ਨੇ, ਸਿਵਲ ਸਰਜਨ ਨੇ, ਉਹਨਾਂ ਨੂੰ ਆਪਣੇ ਏਸੀ ਰੂਮ 'ਚੋਂ ਬਾਹਰ ਆ ਕੇ ਇਹ ਦੇਖਣਾ ਚਾਹੀਦਾ ਕਿ ਜਿਹੜੇ ਲੋਕ ਨੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਹਾਂਜੀ।
ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਟਾਈਮ ਟੂ ਟਾਈਮ ਜਾ ਕੇ ਸਾਰੇ ਖਾਣ ਪੀਣ ਵਾਲੀ ਵਸਤੂਆਂ ਵਾਲੇ ਬੰਦਿਆਂ ਨੂੰ ਅਵੇਅਰ ਕਰਨਾ ਚਾਹੀਦਾ ਕਿ ਕੋਈ ਵੀ ਗੰਦੀ ਚੀਜ਼ ਨਾ ਤੇ ਉਹ ਬਣਾਉਣ ਤੇ ਨਾ ਹੀ ਵੇਚਣ, ਤਾਂ ਜੋ ਜਿਹੜੇ ਆਪਣੇ ਜਨਤਾ ਵਾ ਉਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਸਕੇ।
ਹੂੰ।
ਤਿਉਹਾਰਾਂ ਦਾ ਸੀਜ਼ਨ ਜੋ ਨੇੜੇ ਆ ਰਿਹਾ ਹੈ, ਦੁਸਹਿਰਾ ਆ ਰਿਹਾ ਹੈ, ਦੀਵਾਲੀ ਆ ਰਹੀ ਹੈ, ਇਸ ਵਿੱਚ ਹਲਵਾਈ ਜੋ ਹਨ ਔਰ ਨਾਲ ਡੈਰੀਆਂ ਵਾਲੇ, ਬੇਕਰੀਆਂ ਵਾਲੇ, ਇਹਨਾਂ ਦਿਨਾਂ ਦੇ ਵਿੱਚ ਜੋ ਵੀ ਮਿਲਾਵਟੀ ਸਮਾਨ ਹਨ ਉਹ ਲੋਕਾਂ ਵਾਸਤੇ ਤਿਆਰ ਹੁੰਦਾ ਹੈ, ਜਿਸ ਦੇ ਨਾਲ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨੀ ਕੇਕ ਖਾਣ ਦੇ ਨਾਲ ਵੀ ਲੋਕ ਜੋ ਬਿਮਾਰ ਹੋ ਗਏ ਸਨ। ਇਸੇ ਤਰ੍ਹਾਂ ਹੀ ਪ੍ਰਸ਼ਾਸਨ ਜੋ ਹੈ ਤਰਨਤਾਰਨ ਦਾ, ਉਹ ਕੁੰਭਕਰਨੀ ਨੀਂਦ ਸੁੱਤਾ ਹੈ। ਜੇ ਸੈਂਪਲਿੰਗ ਹੁੰਦੀ ਹੈ ਤਾਂ ਉਹ ਨਾਮ ਮਾਤਰ ਹੁੰਦੀ ਹੈ, ਖਾਨਾ ਪੂਰਤੀ ਲਈ ਹੁੰਦੀ ਹੈ। ਕੈਮਰਾਮੈਨ ਹਰਅਮਰ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, india TV.